ਅੱਜ ਮੈਂ ਤੁਹਾਨੂੰ ਇੱਕ ਐਸੀ ਵੈਬਸਾਈਟ ਦੇ ਬਾਰੇ ਦੱਸਣ ਜਾ ਰਿਹਾ ਵਾਂ ਜਿਹੜੀ ਬਿਲਕੁਲ ਫ੍ਰੀ ਆ, ਤੇ ਜਿਹੜੇ ਵੀ ਸਿੱਖ ਇਤਿਹਾਸ ਨੂੰ ਪੜ੍ਹਨਾ ਚਾਹੁੰਦੇ ਨੇ, ਸਮਝਣਾ ਚਾਹੁੰਦੇ ਨੇ, ਉਹ ਇਸ ਜਿਹੜੀ ਵੈਬਸਾਈਟ ਆ ਇਸ ਦੇ ਉੱਪਰ ਜਾ ਸਕਦੇ ਨੇ। ਇਸ ਵੈਬਸਾਈਟ ਦਾ ਨਾਮ ਹੈ ਵਿਦਿਆ ਡੋਟ ਕੌਮ। ਤੇ ਇਹ ਮੈਂ ਜਿਵੇਂ ਤੁਹਾਨੂੰ ਹੁਣ ਸਕਰੀਨ ਤੇ ਵੀ ਦਿਖਾ ਰਿਹਾ ਹਾਂ ਕਿ ਇਸ ਵੈਬਸਾਈਟ ਦੇ ਵਿੱਚ ਹਰ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਪੀ ਡੀ ਐਫ ਫਾਰਮੈਟ ਦੇ ਵਿੱਚ, ਆਨਲਾਈਨ ਫਾਰਮੈਟ ਦੇ ਵਿੱਚ ਅਵੇਲੇਬਲ ਨੇ। ਆਪਾਂ ਇਹਨਾਂ ਦੇ ਉੱਪਰ ਕਲਿੱਕ ਕਰਕੇ ਕਿਸੇ ਵੀ ਕਿਤਾਬ ਨੂੰ ਡਾਊਨਲੋਡ ਕਰ ਸਕਦੇ ਹਾਂ ਫ੍ਰੀ ਦੇ ਵਿੱਚ, ਸਾਨੂੰ ਕੋਈ ਵੀ ਪੈਸਾ ਨਹੀਂ ਦੇਣਾ ਪੈਣਾ। ਤੇ ਇੱਥੇ ਉਹ ਉਹ ਕਿਤਾਬਾਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਮਹਿੰਗੀਆਂ, ਪੁਰਾਣੀਆਂ ਤੇ ਦੁਰਲੱਭ ਨੇ, ਤੇ ਜਿਹੜੀਆਂ ਬਹੁਤ ਹੀ ਫੇਮਸ ਕਿਤਾਬਾਂ ਨੇ ਉਹ ਵੀ ਸਾਨੂੰ ਇੱਥੇ ਮਿਲਦੀਆਂ ਨੇ। ਤੇ ਅਸੀਂ ਇਸ ਵੈਬਸਾਈਟ ਦੇ ਉੱਤੋਂ ਉਹਨਾਂ ਕਿਤਾਬਾਂ ਨੂੰ ਡਾਊਨਲੋਡ ਕਰਕੇ ਆਪਣੇ ਮੋਬਾਈਲ ਦੇ ਵਿੱਚ ਰੱਖ ਸਕਦੇ ਹਾਂ, ਤੇ ਜਾਂ ਫਿਰ ਆਪਣੇ ਲੈਪਟਾਪ ਜਾਂ ਪੀ ਸੀ ਦੇ ਵਿੱਚ, ਕੰਪਿਊਟਰ ਦੇ ਵਿੱਚ ਅਸੀਂ ਰੱਖ ਕੇ ਉਹਨਾਂ ਨੂੰ ਪੜ੍ਹ ਸਕਦੇ ਹਾਂ। ਸਾਨੂੰ ਕਿਤਾਬ ਨੂੰ ਖਰੀਦਣ ਦੀ ਲੋੜ ਨਹੀਂ, ਜਾਣ ਦੀ ਲੋੜ ਨਹੀਂ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹਾਂ ਕਿ ਜਿਵੇਂ ਮੈਂ ਹੁਣ ਬਾਣੀ ਦੇ ਉੱਪਰ ਕਲਿੱਕ ਕਰ ਰਿਹਾ ਵਾਂ ਤਾਂ ਇਸ ਦੇ ਅੰਦਰ ਕਿੰਨੀਆਂ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਸ਼੍ਰੀ ਦਸਮ ਗ੍ਰੰਥ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਤੇ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਸਾਡੇ ਭਾਈ ਗੁਰਦਾਸ ਜੀ ਦੀਆਂ ਕਿੰਨੀਆਂ ਸਾਰੀਆਂ ਕਿਤਾਬਾਂ ਨੇ ਇੱਥੇ। ਤੇ ਐਵੇਂ ਹੀ ਸਾਡੇ ਕੋਲ ਭਾਈ ਕਾਹਨ ਸਿੰਘ ਨਾਭਾ ਜੀ ਦੀਆਂ ਕਿਤਾਬਾਂ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੀ ਸਭ ਤੋਂ ਮਸ਼ਹੂਰ ਮਹਾਨ ਕੋਸ਼ ਹੈ, ਤੇ ਫਿਰ ਹਮ ਹਿੰਦੂ ਨਹੀਂ ਕਿਤਾਬ ਹੈ। ਇਵੇਂ ਹੀ ਭਾਈ ਰਘਬੀਰ ਸਿੰਘ ਜੀ ਦੀਆਂ ਨੇ, ਭਾਈ ਰਣਧੀਰ ਸਿੰਘ ਜੀ ਦੀਆਂ ਨੇ, ਭਾਈ ਵੀਰ ਸਿੰਘ ਜੀ ਦੀਆਂ ਬਹੁਤ ਸਾਰੀਆਂ ਕਿਤਾਬਾਂ ਇੱਥੇ ਤਕਰੀਬਨ ਤਕਰੀਬਨ ਹਰ ਤਰ੍ਹਾਂ ਦੀ ਕਿਤਾਬ ਉਹਨਾਂ ਦੀ ਇੱਥੇ ਅਵੇਲੇਬਲ ਹੈ, ਸਾਡੇ ਕੋਲ ਮੌਜੂਦ ਹੈ, ਅਸੀਂ ਡਾਊਨਲੋਡ ਕਰ ਸਕਦੇ ਹਾਂ। ਕੁਝ ਕੁਝ ਕਿਤਾਬਾਂ ਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੀਆਂ ਪੰ- ਜਿਹੜੇ ਲੋਕ punjabi ਨਹੀਂ ਪੜ੍ਹ ਸਕਦੇ ਉਹਨਾਂ ਦੀਆਂ ਇੰਗਲਿਸ਼ ਦੇ ਵਿੱਚ ਟਰਾਂਸਲੇਸ਼ਨ ਵੀ ਇਸ, ਇਸ ਦੇ ਵਿੱਚ ਦਿੱਤੀਆਂ ਹੋਈਆਂ ਨੇ, ਤੇ ਹੋਰ ਵੀ ਬਹੁਤ ਸਾਰੀਆਂ ਉਹਨਾਂ ਦੀਆਂ ਕਿਤਾਬਾਂ ਨੇ ਤੇ ਜਿਹੜੀਆਂ ਅਸੀਂ ਇੱਥੋਂ ਪੜ੍ਹ ਸਕਦੇ ਹਾਂ। ਤੇ ਫਿਰ ਇਹੀ ਨਹੀਂ, ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਸਾਡੇ ਬਹੁਤ ਸਾਰੇ ਜਿਹੜੇ ਲਿਖਾਰੀ ਨੇ, ਜਿਵੇਂ ਡਾਕਟਰ ਸੰਤੋਖ ਸਿੰਘ ਜੀ, ਗਿਆਨੀ ਗਿਆਨ ਸਿੰਘ ਜੀ, ਗਿਆਨੀ ਹਰਬੰਸ ਸਿੰਘ ਜੀ, ਫਿਰ ਸਾਡੇ ਕੋਲ ਹੋਰ ਪੰਡਿਤ ਨਾਰਾਇਣ ਜੀ, ਪਿਆਰਾ ਸਿੰਘ ਪਦਮ, ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਜੋ ਇਤਿਹਾਸ ਲਿਖਿਆ ਹੈ, ਗੁਰ ਇਤਿਹਾਸ, ਅਸੀਂ ਉਸ ਨੂੰ ਇੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹਾਂ ਉਹਨਾਂ ਦੀਆਂ ਕਿਤਾਬਾਂ ਨੂੰ। ਪ੍ਰੋਫੈਸਰ ਸਾਹਿਬ ਸਿੰਘ ਜੀ ਦੀਆਂ ਇੱਥੇ ਕਿਤਾਬਾਂ ਨੇ, ਰਤਨ ਸਿੰਘ ਭੰਗੂ ਜੀ ਦੀਆਂ ਕਿਤਾਬਾਂ ਨੇ ਇੱਥੇ। ਤੇ ਇੱਥੇ ਬਹੁਤ ਸਾਰੀਆਂ ਇਹੋ ਜਿਹੀਆਂ ਸਿੱਖ ਇਤਿਹਾਸ ਤੇ gurbani ਨਾਲ ਸੰਬੰਧਿਤ ਕਿਤਾਬਾਂ ਨੇ। ਤੇ ਆਪਾਂ ਇਸ ਵੈਬਸਾਈਟ ਦਾ ਇਸ ਦੀ ਵਰਤੋਂ ਕਰੀਏ ਤੇ ਜਿਹੜੀਆਂ ਜਿਹੜੀਆਂ ਕਿਤਾਬਾਂ ਸਾਨੂੰ ਚਾਹੀਦੀਆਂ ਨੇ ਅਸੀਂ ਉਹਨਾਂ ਨੂੰ ਡਾਊਨਲੋਡ ਕਰੀਏ, ਡਾਊਨਲੋਡ ਕਰਕੇ ਉਹਨਾਂ ਨੂੰ ਆਪਣੇ ਕੋਲ ਰੱਖੀਏ ਤੇ ਜਦੋਂ ਵੀ ਸਮਾਂ ਲੱਗੇ ਤੇ ਅਸੀਂ ਉਹਨਾਂ ਨੂੰ ਪੜ੍ਹੀਏ, ਤਾਂ ਕਿ ਅਸੀਂ ਉਹਨਾਂ ਨੂੰ ਪੜ੍ਹ ਕੇ ਕੁਝ ਸਮਝ ਸਕੀਏ, ਕੁਝ ਸਿੱਖ ਸਕੀਏ ਤੇ ਆਪਣੇ ਜੀਵਨ ਨੂੰ ਹੋਰ ਉੱਚਾ ਚੁੱਕ ਸਕੀਏ।